ਹੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ। Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਆਪਾਂ ਅੱਜ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟਾਂ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਅੱਜ ਆਪਾਂ ਤੁਹਾਨੂੰ ਪਿਓਰ ਖੀਨਖਾਬ ਦੇ ਸੂਟ ਦਿਖਾ ਰਹੇ ਹਾਂ। ਬਹੁਤ ਸੋਹਣੇ ਆਲ ਓਵਰ ਸੂਟ ਆਏ ਹੈ ਜੀ ਇਹ। ਸੋ ਬਹੁਤ ਸੋਹਣਾ ਇਹਨਾਂ ਦਾ ਫੈਬਰਿਕ ਹੈ। ਇਹਦੇ ਵਿੱਚ ਆਪਣੇ ਕੋਲ ਕਲਰ ਆਪਸ਼ਨਸ ਵੀ ਕਾਫੀ ਆਈਆਂ ਨੇ। ਸੋ ਇਹ ਰੈੱਡ ਕਲਰ ਹੈ ਜੀ, ਇਹਦੇ ਵਿੱਚ ਆਲ ਓਵਰ ਸੂਟ ਰਹੇਗਾ ਔਰ ਬਹੁਤ ਸੋਹਣਾ ਇਹਦੇ ਨਾਲ ਦੁਪੱਟਾ ਹੈ। ਪਿਓਰ ਚਨੂਨ ਦੇ ਜਿਹੜੇ ਇਹਨਾਂ ਨਾਲ ਦੁਪੱਟੇ ਹੋਣਗੇ, ਇਦਾਂ ਪੱਟੀ ਵਾਲਾ ਦਾ ਦੁਪੱਟਾ ਆਏਗਾ। ਬਹੁਤ ਸੋਹਣਾ ਦੁਪੱਟਾ ਇਸਦਾ। ਸੋ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਔਰ ਜਿਹੜੀ ਇਹਦੀ ਬਾਟਮ ਹੈ, ਇਹ ਵਾਲੀ ਰੈੱਡ ਕਲਰ ਦੀ ਇਹਦੀ ਬਾਟਮ ਆਏਗੀ। ਸੋ ਕੁਝ ਆਪਣੇ ਕੋਲੇ ਆਲ ਓਵਰ ਚ ਆਏ ਨੇ, ਬਾਕੀ ਆਪਣੇ ਕੋਲ ਮੈਚਿੰਗ ਚ ਵੀ ਆਏ ਨੇ। ਬਹੁਤ ਸੋਹਣਾ ਮੈਚਿੰਗ ਸੂਟ ਬਣੇਗਾ ਇਹ। ਸੋ ਕੁੜੀਆਂ ਕਈ ਆਨੰਦ ਕਾਰਜਾਂ ਤੇ ਇਦਾਂ ਦੇ ਸੂਟ ਵੇਅਰ ਕਰਦੀਆਂ ਨੇ, ਬਹੁਤ ਸੋਹਣੇ ਲੱਗਦੇ। ਡਿਫਰੈਂਟ ਕਨਸੈਪਟ ਆਇਆ ਆਪਣੇ ਕੋਲ ਇਹ ਵਾਲਾ। ਨੈਕਸਟ ਸ਼ੇਡ ਆਪਣੇ ਕੋਲ ਇਹਦੇ ਵਿੱਚ ਮੈਜੈਂਟਾ ਕਲਰ, ਰਾਣੀ ਕਲਰ ਆ ਗਿਆ। ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਇਹ ਵਾਲੀ ਸ਼ਰਟ ਆਏਗੀ ਔਰ ਇਹਦੀ ਜਿਹੜੀ ਬਾਟਮ ਹੈ, ਇਹ ਵਾਲਾ ਕਲਰ ਆਏਗਾ। ਬਹੁਤ ਸੋਹਣਾ ਪਿਆਰਾ ਸ਼ੇਡ ਹੈ ਜੀ। ਤੁਹਾਨੂੰ ਮੈਂ ਪ੍ਰੋਪਰ ਵੀਡੀਓ ਦੇ ਵਿੱਚ ਦਿਖਾ ਦਿੰਨੀ ਹਾਂ ਕਲਰ। ਔਰ ਦੁਪੱਟਾ ਵੀ ਬਹੁਤ ਸੋਹਣਾ ਹੈ। ਇਹ ਵਾਲਾ ਇਹਦਾ ਦੁਪੱਟਾ ਆਏਗਾ। ਦੁਪੱਟੇ ਦੇ ਉੱਪਰ ਵੀ ਬਹੁਤ ਸੋਹਣੀ ਫੋਰ ਸਾਈਡ ਹੈ ਜਿਹੜੀ ਪੱਟੀ ਲੱਗੀ ਹੋਈ ਹੈ ਇਸਦੀ ਸ਼ਰਟ ਨਾਲ ਦੀ। ਬਹੁਤ ਸੋਹਣਾ ਸੂਟ ਸਟਿਚ ਹੋਣ ਤੋਂ ਬਾਅਦ ਬਹੁਤ ਸੋਹਣਾ ਸੂਟ ਬਣੇਗਾ ਇਹ ਵਾਲਾ। ਉਸ ਤੋਂ ਬਾਅਦ ਨੈਕਸਟ ਨੈਕਸਟ ਕਲਰ ਆ ਗਿਆ ਰਸਟ ਕਲਰ। ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਬਹੁਤ ਡਿਮਾਂਡਿੰਗ ਸੂਟ ਹੈ ਜੀ ਅੱਜ ਦੇ ਟ੍ਰੈਂਡ ਦੇ, ਬਿਲਕੁਲ ਆਪਾਂ ਟ੍ਰੈਂਡ ਦੇ ਹਿਸਾਬ ਨਾਲ ਸੂਟ ਲੈ ਕੇ ਆਏ ਹਾਂ ਵਾਲੇ। ਇਹ ਵਾਲੀ ਜਿਹੜੀ ਇਹਦੀ ਬਾਟਮ ਰਹੇਗੀ ਔਰ ਇਹ ਵਾਲੀ ਸ਼ਰਟ ਰਹੇਗੀ। ਬਹੁਤ ਪਿਆਰਾ ਸੂਟ ਹੈ ਇਹ ਵਾਲਾ। ਔਰ ਇਹ ਇਹਦੀ ਦੁਪੱਟਾ ਆਏਗਾ ਇਹਦਾ ਇਹ ਵਾਲੇ ਦੇ ਨਾਲ। ਬਹੁਤ ਸੋਹਣੇ ਸੋਹਣੇ ਡਿਫਰੈਂਟ ਸ਼ੇਡ ਆਪਾਂ ਸਾਰੇ ਤੁਹਾਡੇ ਲਈ ਲੈ ਕੇ ਆਏ ਹਾਂ ਇਹਨਾਂ ਵਿੱਚੋਂ। ਨੈਕਸਟ ਕਲਰ ਆ ਗਿਆ ਜੀ ਬਲੈਕ ਕਲਰ। ਬਹੁਤ ਸੋਹਣਾ ਲੱਗੇਗਾ ਬਲੈਕ ਕਲਰ ਵੀ। ਔਰ ਇਹਦੀ ਜਿਹੜੀ ਬਾਟਮ ਹੈ ਬਲੈਕ ਰਹੇਗੀ ਪਲੇਨ। ਬਹੁਤ ਸੋਹਣਾ ਫੈਬਰਿਕ ਤੇ ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ। ਔਰ ਇਹਦਾ ਦੁਪੱਟਾ ਇਹ ਵਾਲਾ ਆਏਗਾ। ਇਹ ਇਹਦਾ ਦੁਪੱਟਾ ਆ ਗਿਆ ਇਹਦੇ ਨਾਲ।
ਲਾਸਟ ਇੱਕ ਬਲੈਕ ਸੂਟ ਹੋਰ ਆਏਗਾ ਸੇਮ ਦੇ ਵਿੱਚ। ਸੋ ਤੁਸੀਂ ਇਕੱਲੀਆਂ ਸ਼ਰਟਸ ਬਾਈ ਕਰਨੀਆਂ, ਤੁਸੀਂ ਇਕੱਲੀਆਂ ਵਾਲੀ ਸ਼ਰਟ ਲੈ ਸਕਦੇ। ਸ਼ਰਟ ਦੇ ਵਿੱਚ ਜਿਹੜੇ ਆਪਾਂ ਤੁਸੀਂ ਬਾਈ ਕਰੋਗੇ, ਉਹਦੇ ਵਿੱਚ ਆਪਣੇ ਕੋਲੇ ਸਿੰਗਲ ਹੀ ਕਲਰ ਨੇ, ਸਿਰਫ ਆਪਣੇ ਕੋਲੇ ਬਲੈਕ ਆਏਗਾ। ਗੋਲਡਨ ਵਰਕ ਹੈ ਇਹਦੇ ਉੱਪਰ, ਬਹੁਤ ਸੋਹਣਾ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਹੋਰ ਵੀ ਦਿਖਾਵਾਂਗੇ ਇਹਨਾਂ ਦੇ ਵਿੱਚ ਨੈਕਸਟ ਵੀਡੀਓ ਦੇ ਵਿੱਚ, ਹੋਰ ਵੀ ਬਹੁਤ ਸੋਹਣੇ ਸੂਟ ਆਏ ਨੇ। ਸੋ ਇਦਾਂ ਹੀ ਜੇ ਇਹਨਾਂ ਦੇ ਜੇ ਪ੍ਰਾਈਸਿਸ ਪੁੱਛਣ ਵਾਸਤੇ ਸਾਡਾ WhatsApp number ਹੈਗਾ ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੌ ਸੰਤਾਲੀ ਦੇ ਉੱਪਰ ਕੰਟੈਕਟ ਕਰ ਸਕਦੇ ਹੋ। Thank you. ਬੰਦ ਕਰ ਦਿਓ।